ਕਰ ਜਾ ਕਾਕਾ ਚੁੱਪ, ਚੁੱਪ ਕਰ ਜਾ। ਫੜਾ ਇੱਧਰ ਮੇਰੇ ਮੁੰਡੇ ਨੂੰ। ਤੈਨੂੰ ਕਿਹਨੇ ਕਿਹਾ ਇਹਨੂੰ ਹੱਥ ਲਾ ਹੈ? ਕਿਉਂ ਰੋਂਦਿਆ ਮੁੰਡਾ? ਕੀ ਆਖਿਆ ਇਹਨੂੰ? ਕਿਹਨੇ ਇਹਨੂੰ ਮਾਰਿਆ ਨੀ ਤੈਨੂੰ? ਹੈ, ਇਹਨੇ ਮਾਰਿਆ? ਕਿਉਂ ਮਾਰਿਆ ਮੇਰੇ ਮੁੰਡੇ ਨੂੰ? ਜਦੋਂ ਵੇਖੋ ਮੁੰਡੇ ਦੇ ਦੁਆਲੇ ਰਹਿੰਦੀ, ਜਦੋਂ ਵੇਖੋ ਮੁੰਡੇ ਦੇ ਦੁਆਲੇ ਰਹਿੰਦੀ। ਚੱਲ ਜਾ ਕੇ ਬੋਕਰ ਮਾਰ, ਚੱਲ ਜਾ ਕੇ। ਇਹਨੂੰ ਕੰਮ ਦੀ ਨੀ ਕਾਰ ਦੀ ਨੀ, ਬਸ ਮੁੰਡਾ ਫੜ ਕੇ ਬਹਿ ਜਾਂਦੀ ਆ। ਮਾਰਿਆ ਤੈਨੂੰ, ਮਾਰਿਆ ਤੈਨੂੰ। ਕੰਮ ਕਰਨ ਲੱਗਿਆ ਇਹਨੂੰ ਗਸ਼ ਪੈ ਜਾਂਦੀ ਆ, ਗੋਲੀ ਵੱਜਦੀ ਇਹਨੂੰ। ਤੇ ਹੁਣ ਵੇਖ ਮੁੰਡਾ, ਮੈਂ ਜਰਾ ਕੁ ਸਾਈਡ ਤੇ ਹੋ ਜਾਨੀ ਆ, ਮੁੰਡਾ ਉਸੇ ਵੇਲੇ ਫੜ ਕੇ ਬਹਿ ਜਾਂਦੀ ਆ। ਚਾ ਕਦੇ ਚਾ ਚੱਲ ਜਾ ਮੇਰੇ ਮੁੰਡੇ ਲਾਗੋਂ, ਪਰੇਸ਼ਾਨ ਨਹੀਂ ਮੇਰੇ ਮੁੰਡੇ ਨੂੰ। ਲੈਣੀ ਕੋਈ ਥਾਂ ਦੀ ਨਾ ਹੋਵੇ ਤੇ ਬਾਰ ਬਾਰ ਮੇਰੇ ਮੁੰਡੇ ਲਾਗੇ ਮੈਂ ਡਰਾਉਂਦੀ ਆ। ਕੰਮ ਕਰ ਜਿਹੜਾ ਕਰਨਾ ਵਾ। ਪਰਛਾਵਾਂ ਨਹੀਂ ਲੈਣਾ ਇਹਦਾ, ਲੈਣੀ ਆ। ਨਹੀਂ, ਇਹਦੇ ਲਾਗੇ ਨਹੀਂ ਜਾਣਾ, ਨਹੀਂ ਜਾਣਾ ਉਹਦੇ ਕੋਲ, ਉਹਦੇ ਕੋਲ ਨਹੀਂ ਜਾਣਾ।
ਹਾਂ ਵੇਖ ਕਿਸ ਤਰ੍ਹਾਂ ਮਹਾਰਾਣੀ ਬੈਠੀ ਆ ਤੇ ਉਹਨੂੰ ਮੀਂਹ 'ਚ ਭਾਰੀ ਦੇਣ ਰਹਿਤਾ, ਇਹਨੂੰ ਅਸੀਂ ਸੰਗ ਨਹੀਂ ਆਉਂਦੀ। ਉਹ ਸੱਚ ਹੀ ਆਂਦੀਆਂ ਸੀਗੀਆਂ, ਮੈਂ ਹੀ ਅੱਖਾਂ ਬੰਦ ਕਰਕੇ ਬੈਠੀ ਰਹੀ, ਮੈਂ ਉਹਨਾਂ ਦੀ ਸੁਣੀ ਨਹੀਂ ਇੱਕ ਵੀ।
ਮੁੰਡਾ ਦੇ।
ਜੇ ਮੈਨੂੰ ਇਹ ਤਾਂ ਗੱਲ ਪਤਾ ਹੁੰਦਾ ਇਸ ਤਾਂ ਗੱਲ ਆਉਣੀ ਨਹੀਂ ਸੀਗੀ। ਰੱਬਾ ਤੂੰ ਹੀ ਤਰਸ ਕਰ ਲੈ, ਜੇ ਉਹ ਮਤਈ ਆ ਤੇ ਤੇ ਤੂੰ ਵੀ ਤਰਸ ਨਹੀਂ ਕੀਤਾ ਵਿਚਾਰੀ ਤੇ ਇੰਨਾ ਜ਼ੁਲਮ ਕਰਦੀ ਸੀ ਕਿਤੇ। ਜੇ ਮੈਨੂੰ ਇਸ ਗੱਲ ਦਾ ਪਤਾ ਹੁੰਦਾ ਤੇ ਮੈਂ ਕੁੜੀ ਨੂੰ ਇਹਦੇ ਹਵਾਲੇ ਕਦੇ ਵੀ ਨਾ ਕਰਦੀ, ਆਪਣੇ ਨਾਲ ਹੀ ਲੈ ਕੇ ਜਾਂਦੇ।
ਮਾਂ, ਮੈਨੂੰ ਤੇਰੀ ਬਹੁਤ ਯਾਦ ਆਉਂਦੀ ਆ, ਕਿਤੇ ਸੁਪਨੇ 'ਚ ਹੀ ਆ ਕੇ ਮਿਲ ਜਾ। ਹੁਣ ਤਾਂ ਲਾਗੇ ਦਾਦੀ ਤੇ ਚਾਚੀ ਵੀ ਹੈ ਨਹੀਂ ਆ ਜਿਨ੍ਹਾਂ ਨੇ ਮੈਨੂੰ ਛਡਾ ਲੈਣਾ। ਮੰਮੀ ਨੇ ਕਿੱਦਾਂ ਮੈਨੂੰ ਮੀਂਹ 'ਚ ਹੀ ਕੰਮ ਡਾਇਆ। ਜੇ ਮਾਂ ਤੂੰ ਲਾਗੇ ਹੁੰਦੀ ਤੇ ਤੈਨੂੰ ਤਰਸ ਨਾ ਆਉਂਦਾ। ਮੰਮਾ ਜੀ, ਮੰਮਾ ਜੀ।
ਕੀ ਆ ਨੀ? ਤੈਨੂੰ ਹੌਸਲਾ ਹੈ ਨੀ? ਚੱਲ ਮੁੰਡਾ ਸੋਹਣਾ। ਹਾਂ ਦੱਸ।
ਮੰਮਾ, ਮੈਂ ਬੌਕਰ ਮਾਰ ਲਈ ਆ ਤੇ ਰੋ ਭੁੱਖ ਲੱਗੀ, ਰੋਟੀ ਖਾ ਲਾ।
ਰੋਟੀ ਖਾ ਲਾ ਪਹਿਲਾਂ ਤੈਨੂੰ। ਚੱਲ ਕੇ ਤੇ ਕੱਪੜੇ ਧੋ ਧੋ ਪਹਿਲਾਂ। ਹੈ ਨੀ ਬਣੀ ਰੋਟੀ, ਚੱਲ ਜਾ ਕੇ ਧੋ ਕੱਪੜੇ। ਰੋਟੀ ਖਾ ਲਾ ਪਹਿਲਾਂ, ਕੰਮ ਨਾ ਕਰ।
ਹਾਏ ਰੱਬਾ, ਮੈਨੂੰ ਤਾਂ ਭੁੱਖ ਹੀ ਬੜੀ ਲੱਗੀ ਆ, ਕਿੱਦਾਂ ਕੱਪੜੇ ਧੋਊਂਗੀ? ਏਦਾਂ ਕਰਾਂ, ਚੋਰੀ ਚੋਰੀ ਜਾ ਕੇ ਰੋਟੀ ਨਾ ਖਾਵਾਂ। ਮੰਮਾ ਤਾਂ ਸੌਂ ਗਏ ਹੋਣੇ ਆ, ਪਰ ਜੇ ਮੰਮਾ ਨੇ ਵੇਖ ਲਿਆ ਫਿਰ ਕੁੱਟਣਾ ਵੀ ਬੜਾ ਵਾ। ਏਦਾਂ ਕਰਦੀ ਆ, ਪਹਿਲਾਂ ਕੱਪੜੇ ਹੀ ਧੋ ਲੈਂਦੀ ਆ। ਮੰਮਾ ਜੀ, ਮੰਮਾ ਜੀ।
ਕੀ ਆ?
ਮੰਮਾ ਜੀ, ਭੁੱਖ ਲੱਗੀ, ਹੁਣ ਰੋਟੀ ਖਾ ਲੈ, ਸਾਰੇ ਕੱਪੜੇ ਧੋ ਲਏ ਜੇ।
ਜਾ ਖਾ, ਮਰ ਜਾ ਕੇ।
ਹਾਏ, ਭੁੱਖ ਲੱਗੀ ਆ, ਰੋਟੀ ਵੀ ਇੱਕੋ ਹੀ ਆ, ਇੱਕੋ ਨੂੰ ਮੇਰਾ ਢਿੱਡ ਵੀ ਨੀ ਭਰਨਾ। ਚਲ ਇੱਕੋ ਹੀ ਖਾ ਲੈਂਦੀ ਹਾਂ। ਇਹ 'ਚ ਅਚਾਰ ਵੀ ਹੈ ਨੀ, ਚਟਨੀ ਆ।
ਮੰਨੂ, ਬਾਹਰ ਆ, ਮੰਮੀ ਰੋਣ ਡਈ ਹੈ। ਕੀ ਹੋਇਆ ਮੰਮੀ? ਕੀ ਹੋ ਗਿਆ? ਕਾਹਤੋਂ ਰੋਣ ਡਈ?
ਗੱਲ ਹੋਈ ਆ ਮੰਮੀ? ਕੀ ਹੋਇਆ, ਦੱਸੋ ਤੇ ਸਹੀ, ਦੁੱਖ ਕਰਨ ਦੇ ਕੀ ਹੋਇਆ ਵਾ? ਘਰੋਂ ਆਏ, ਕੋਈ ਗੱਲ ਹੋਈ ਉਧਰ?
ਕੀ ਦੱਸਾਂ, ਮੈਂ ਬਾਹਰ ਜਾਣ ਡਈ ਸੀ ਤੇ ਕੁੜੀ ਨੂੰ ਬੜਾ ਤੰਗ ਕਰਦੀ ਸੀ ਕਿਤੇ, ਮਤਈ ਦੀ ਮਤਈ ਨਿਕਲੀ ਨਾ।
ਹੂੰ।
ਹੱਦ ਹੋ ਗਈ ਇਹਦੇ ਨਾਲ। ਤੁਹਾਨੂੰ ਅਸੀਂ ਪਹਿਲਾਂ ਹੀ ਆਂਦੇ ਸੀ ਵੀ ਇਹ ਕੁੜੀ ਨੂੰ ਬਹੁਤ ਤੰਗ ਕਰਦੀ, ਤੁਸੀਂ ਸਾਡੀ ਮੰਨਦੇ ਨਹੀਂ ਉਦੋਂ।
ਆਪ ਕੁਰਸੀ ਤੇ ਮੁੰਡਾ ਲੈ ਕੇ ਬੈਠੀ, ਉਹਨੇ ਵਿਚਾਰੀ ਨੂੰ ਭਾਰੀ ਦੇਣ ਆਂਦੀ ਤੂੰ ਭਾਰੀ ਦੇ, ਤੇ ਆਪ ਰਮਾਨ ਨਾਲ ਮੁੰਡਾ ਚੁੱਕ ਕੇ ਬੈਠੀ ਤੇ ਨਾ ਰੋਟੀ ਤੇ ਨਾ ਉਹਨੂੰ ਪਾਣੀ ਕਿਤੇ।
ਵੇਖ ਲਾ ਮੰਮੀ, ਜਿਹੜੀ ਗੱਲੋਂ ਅਸੀਂ ਡਰਦੇ ਸੀ ਨਾ, ਉਹੀ ਗੱਲ ਹੋਈ ਨਾ। ਅਸੀਂ ਤੁਹਾਨੂੰ ਪਹਿਲਾਂ ਦੱਸਦੇ ਸੀ ਵੀ ਇਹ ਨਹੀਂ ਇਹ ਕੁੜੀ ਨੂੰ ਚੰਗਾ ਚਾਹੁੰਦੀ, ਤੇ ਹੁਣ ਕੀ ਕਰਨਾ ਦੱਸ?
ਚੁੱਪ ਕਰ ਜਿਓ ਮੰਮੀ
ਹੁਣ ਰੋਇਆਂ ਤੇ ਮਸਲਾ ਹੱਲ ਨਹੀਂ ਹੋਣਾ, ਕੋਈ ਹੱਲ ਕਰਨਾ ਹੀ ਪੈਣਾ ਵਾ।
ਜਿੱਦਣ ਦੇ ਵੇਲਾ ਆਪਾਂ ਇੱਧਰ ਆਏ, ਉਦੋਂ ਦਾ ਕੁੜੀ ਨੂੰ ਵੀ ਨਹੀਂ ਉਹਨੇ ਇੱਥੇ ਆਉਣ ਦਿੱਤਾ ਕਿਤੇ।
ਨਾ ਵੜਨ ਹੀ ਨਹੀਂ ਦਿੱਤਾ।
ਮੰਮੀ ਚੁੱਪ ਕਰ ਜਾਓ, ਤੁਸੀਂ ਏਦਾਂ ਕਰੀ ਜਾਣਾ ਵਾ।
ਹੁਣ ਰੋਈ ਜਾਣਾ, ਰੋ ਨਾ, ਹੁਣ ਕਰਦੇ ਕੋਈ ਮਸਲਾ ਹੱਲ ਇਹਦਾ।
ਚੁੱਪ ਕਰ ਜਾਓ, ਤੁਸੀਂ ਬਿਮਾਰ ਹੋਵੋਗੇ ਆਪ ਵੀ ਏਦਾਂ ਕਰ ਕੇ ਹੁਣ ਕੀ ਕਰਨਾ ਵਾ ਫਿਰ? ਮੰਮੀ ਤੁਹਾਨੂੰ ਕਵਾਇਆ ਓਦਾਂ ਕਿ ਨਹੀਂ?
ਹੁਣ
ਹੈ?
ਮੈਨੂੰ ਕੀ ਕਵਾਉਣਾ ਸੀ, ਮੈਂ ਤੇ ਆਪ ਲੰਘਦੀ ਲੰਘਦੀ ਮੈਂ ਹੋ ਕੇ ਆਈ ਆ।
ਹੂੰ।
ਤੇ ਉਹ ਡਈ ਕੁਰਸੀ ਤੇ, ਤੇ ਮਾਰ ਵਿਚਾਰੀ ਕੁੜੀ ਡਈ ਕੰਮ ਧੰਦਾ ਕਰਨ।
ਭਾਜੀ ਘਰ ਹੈ ਨਹੀਂ?
ਉਹ ਘਰ ਹੈ ਨੀ ਨਾ, ਉਹ ਗਿਆ ਕੰਮ ਤੇ।
ਤਾਂ ਹੀ ਤੇ ਕਰਕੇ ਫਿਰ ਡਾਇਆ ਉਹਨੇ ਵੀ, ਜਦੋਂ ਆ ਜਾਂਦਾ ਉਹਨਾਂ ਦਾ ਆਪ ਡਹਿ ਪੈਂਦੀ ਹੋਣੀ, ਉਦੋਂ ਉਹਨੂੰ ਡਾਹ ਛੱਡਦੀ ਹੋਣੀ ਨਿਆਣੀ ਨੂੰ। ਚੱਲ ਮੰਮੀ ਕੀ ਕਰਨਾ ਵਾ, ਹੋਰ ਦੋ ਚਾਰ ਸਾਲ ਕਰਾ ਲੂ ਉਹਦੇ ਕੋਲ ਕੰਮ, ਆਖਰ ਉਹਨੇ ਆਪਣੇ ਬਗਾਨੇ ਘਰ ਕੁੜੀ ਨੇ ਤੇ ਚਲੀ ਜਾਣਾ ਵਾ, ਤੇ ਕੋਈ ਗੱਲ ਨੀ, ਫਿਰ ਤੈਨੂੰ ਕਰਨਾ ਹੀ ਪਊਗਾ ਨਾ ਕੰਮ। ਚਲੋ ਮੰਮੀ ਕੀ ਕਰਨਾ ਵਾ, ਗਾੜੀ ਮਹਾਰਾਜ ਉਹਨੂੰ ਆਪਣਾ ਘਰ ਸੌਖਾ ਦੇ ਦੂਗਾ, ਧੀ ਨੂੰ ਤੇ ਸੌਖੀ ਰਹੂਗੀ, ਇਹਦੇ ਕੋਲੋਂ ਤਾਂ ਖਹਿੜਾ ਉਹਦਾ ਛੁੱਟੂਗਾ ਨਾ। ਗਾੜੀ ਮੁੜ ਕੇ ਇਹਨੇ ਤੇ ਖੁਦ ਆਪੇ ਕੰਮ ਕਰਿਆ ਕਰੂ, ਨਾਲੇ ਇਹਨੂੰ ਪਤਾ ਲੱਗੂਗਾ।
ਚੱਲ ਕੋਈ ਗੱਲ ਨੀ, ਲੈਣੀਆਂ ਦੇਣੀਆਂ ਇੱਥੇ ਹੀ ਆ, ਵੇਖੀ ਕੀ ਹਾਲ ਆ ਇਹਨਾਂ ਕਰਨਾ ਮੁੰਡੇ ਨੇ ਵੀ।
ਹਾਏ, ਮੰਮਾ ਦੀ ਦਵਾਈ ਦਾ ਤਾਂ ਟਾਈਮ ਹੋ ਗਿਆ, ਮੈਂ ਪਹਿਲਾਂ ਦਵਾਈ ਦੇ ਦਿੰਦੀ ਹਾਂ।
ਵੇ ਪਾਣੀ ਵੀ ਲਿਆ ਕਰ।
ਏਦਾਂ ਕਰਦੀ ਆ, ਮੰਮਾ ਤੇ ਸੌਂ ਗਏ ਆ, ਪਹਿਲਾਂ ਵੀਰ ਨੂੰ ਰੋਟੀ ਦੇ ਦਿੰਦੀ ਆ। ਉਹਨੇ ਤੇ ਮੰਮਾ ਦਾ ਮਾਸਾ ਖਿਆਲ ਨਹੀਂ ਹੈਗਾ, ਬਸ ਗੇਮ 'ਚ ਹੀ ਵੜਿਆ ਰਹਿੰਦਾ ਵਾ।
ਬੰਦੇ ਆ ਗਏ, ਬੰਦੇ ਆ ਗਏ। ਵੇ ਪਾਣੀ ਲਿਆ ਦੇ ਉੱਠ ਕੇ।
ਮੈਨੂੰ ਨੀ ਪਤਾ, ਮੰਮਾ ਆਪੇ ਜਾ ਕੇ ਲੈ ਆਓ। ਬੰਦੇ ਬੰਦੇ ਬੰਦੇ
ਵੇ ਪਾਣੀ ਲਿਆ ਦੇ।
ਮੰਮਾ ਮੇਰਾ ਸਿਰ ਨਾ ਖਾਓ, ਦੀਦੀ ਨੂੰ ਕਹਿ ਦੋ।
ਮੇਰਾ ਨਹੀਂ ਹੋ ਸਕਦਾ। ਹਾਏ।
ਹਾਏ, ਮੰਮਾ ਨੂੰ ਤਰਸ ਲੱਗਾ, ਮੈਂ ਪਾਣੀ ਲਿਆ ਦਿੰਦੀ।
ਬੰਦੇ ਆ ਗਏ, ਬੰਦੇ। ਹਾਏ।
ਮੰਮਾ ਜੀ, ਆਹ ਲਓ ਪਾਣੀ ਪੀ ਲਓ।
ਹਾਏ।
ਪੁੱਤ, ਮੈਂ ਤੇਰੇ ਨਾਲ ਕਿੰਨਾ ਜ਼ੁਲਮ ਕਰਦੀ ਰਹੀ, ਮੈਂ ਤੈਨੂੰ ਆਪਣੀ ਧੀ ਨਹੀਂ ਸਮਝਿਆ। ਮੈਂ ਕਿੰਨਾ ਜ਼ੁਲਮ ਕਰਦੀ ਰਹੀ ਤੇਰੇ ਨਾਲ। ਮੈਂ ਜਿਹਨੂੰ ਮੈਂ ਪੁੱਤ ਨੂੰ ਮੈਂ ਫੁੱਲਾਂ ਵਾਂਗੂ ਪਾਲਿਆ, ਉਹ ਅੱਜ ਪਾਣੀ ਦਾ ਘੁੱਟ ਨਹੀਂ ਦੇਣ ਦਿਆ। ਧੀਏ, ਤੂੰ ਮੇਰਾ ਕਿੰਨਾ ਖਿਆਲ ਰੱਖਦੀ ਆ, ਤੇਰੇ ਤੇ ਮੈਂ ਕਿੰਨਾ ਜ਼ੁਲਮ ਕੀਤਾ। ਮੈਂ ਅੱਜ ਮੇਰੀ ਅੱਖਾਂ ਖੁੱਲ ਗਈਆਂ, ਮੈਨੂੰ ਅੱਜ ਪਤਾ ਲੱਗਾ ਧੀ ਭਾਵੇਂ ਬਗਾਨੀ ਹੋਵੇ, ਭਾਵੇਂ ਆਪਣੀ ਹੋਵੇ, ਧੀ ਧੀ ਹੁੰਦੀ ਆ ਪੁੱਤਰਾ, ਧੀ ਧੀ ਹੁੰਦੀ ਆ। ਮੈਂ ਤੇਰੇ ਤੇ ਪੁੱਤ ਕਿੰਨਾ ਜ਼ੁਲਮ ਕੀਤਾ, ਮਤਰੇਈ ਮਾਂ ਪੂਰੀ ਬਣ ਕੇ ਦਿਖਾਇਆ, ਪਰ ਤੂੰ ਮੈਨੂੰ ਧੀਆਂ ਵਾਂਗੂ ਬਣ ਕੇ ਦਿਖਾਇਆ। ਇੰਨਾ ਆਪਣਾ ਪੁੱਤ ਨੇ ਨਹੀਂ ਮੈਨੂੰ ਚਾਹਿਆ ਜਿੰਨਾ ਤੂੰ ਮੈਨੂੰ ਆਪਣਾ ਬਣ ਕੇ ਵਿਖਾਇਆ।
ਕੋਈ ਗੱਲ ਨਹੀਂ ਮਾਂ, ਮੈਂ ਤੁਹਾਡੀ ਧੀ ਆ ਤੇ ਤੁਸੀਂ ਵੀ ਮੇਰੀ ਮਾਂ ਹੋ।
ਮੈਨੂੰ ਮਾਫ ਕਰ ਦੇ ਪੁੱਤ, ਮੈਨੂੰ ਮਾਫ ਕਰ ਦੇ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਹੈ। ਅੱਜ ਮੇਰੀ ਅੱਖਾਂ ਖੁੱਲ ਗਈਆਂ।